ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸਾਡੇ ਮਹਾਨ ਗੁਰੂਆਂ ਦੇ ਵਿਚਾਰਾਂ ਦੁਆਰਾ ਸੁਣਿਆ ਕਿ ਅੰਮ੍ਰਿਤ ਸਾਡੇ ਸਰੀਰ ਦੇ ਅੰਦਰ ਹੈ, ਬਾਹਰ ਨਹੀਂ ਹੈ। ਪਰ ਅੱਜ ਖੰਡੇ ਪੌਲ ਨੂੰ ਹੀ ਅੰਮ੍ਰਿਤ ਕਹਿ ਕੇ ਸੰਗਤਾਂ ਨੂੰ ਛਕਾਇਆ ਜਾ ਰਿਹਾ ਹੈ। ਸਾਡੇ ਪੂਰਨ ਗੁਰੂਆਂ ਨੇ ਤਾਂ ਖੰਡੇ ਪੌਲ ਛਕਣ ਦੀ ਦਸਮ ਗ੍ਰੰਥ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਿਤੇ ਵੀ ਕੋਈ ਗੱਲ ਨਹੀਂ ਕੀਤੀ ਹੈ। ਪਰ ਫਿਰ ਵੀ ਅੱਜ ਸਾਡੀਆਂ ਸਾਰੀਆਂ ਸੰਸਥਾਵਾਂ ਦਾ ਜ਼ੋਰ ਖੰਡੇ ਪੌਲ ਦੇ ਪ੍ਰਚਾਰ ਉੱਪਰ ਲੱਗਾ ਹੋਇਆ ਹੈ। ਸਾਨੂੰ ਅੱਜ ਆਪਣੀਆਂ ਸੰਗਤਾਂ ਨੂੰ ਦੱਸਣਾ ਪਵੇਗਾ ਕਿ ਜਦ ਦਸ਼ਮੇਸ਼ ਪਿਤਾ ਜੀ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਹੈ, ਤਾਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੱਸੇ ਅੰਮ੍ਰਿਤ ਦੇ ਪ੍ਰਚਾਰ ਦੀ ਬਜਾਏ ਖੰਡੇ ਪੌਲ ਦੇ ਪ੍ਰਚਾਰ ਉੱਪਰ, ਅੰਮ੍ਰਿਤ ਦੇ ਪ੍ਰਚਾਰ ਦੀ ਬਜਾਏ ਖੰਡੇ ਪੌਲ ਦੇ ਪ੍ਰਚਾਰ ਉੱਪਰ ਇੰਨਾ ਜ਼ੋਰ ਕਿਉਂ ਲਗਾ ਰਹੇ ਹਾਂ? ਦਸਵੇਂ ਪਾਤਸ਼ਾਹ ਜੀ ਦੀ ਬਾਣੀ ਦਸਮ ਗ੍ਰੰਥ ਦੇ ਵਿੱਚ ਦਰਜ ਹੈ। ਦਸਮ ਗ੍ਰੰਥ ਦੇ ਵਿੱਚ ਕਿਤੇ ਵੀ ਦਸ਼ਮੇਸ਼ ਪਿਤਾ ਜੀ ਨੇ ਸਾਨੂੰ ਖੰਡੇ ਪੌਲ ਛਕਣ, ਛਕਾਉਣ ਤੇ ਇਸ ਦਾ ਇੰਨਾ ਪ੍ਰਚਾਰ ਕਰਨ ਦੀ ਕੋਈ ਵੀ ਗੱਲ ਨਹੀਂ ਕੀਤੀ ਹੈ। ਭਾਈ ਗੁਰਦਾਸ ਜੀ ਦੀਆਂ 40 ਵਾਰਾਂ ਹਨ। ਭਾਈ ਗੁਰਦਾਸ ਜੀ ਦੀਆਂ 40 ਵਾਰਾਂ ਦੇ ਪਿੱਛੇ ਉਸ ਸਮੇਂ ਦੇ ਕਿਸੇ ਗੈਰ ਕਵੀ ਵੱਲੋਂ ਆਪਣੀ ਮਨਮਤ ਦੇ ਨਾਲ ਹੀ ਦਸ਼ਮੇਸ਼ ਪਿਤਾ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਹੁਤ ਸਮੇਂ ਬਾਅਦ ਇੱਕ 41ਵੀਂ ਵਾਰ, ਇੱਕ 41ਵੀਂ ਵਾਰ ਜੋੜ ਦਿੱਤੀ ਗਈ, ਜੋ ਕਿ ਇਸ ਤਰ੍ਹਾਂ ਹੈ: ਪੀਓ ਪੌਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਭਾਈ ਗੁਰਦਾਸ ਜੀ ਦਾ ਪਿੰਡ ਬਾਸਰਕੇ ਸੀ ਤੇ ਉਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਭਤੀਜੇ ਸਨ ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਾਮਾ ਜੀ ਸਨ। ਛੇਵੇਂ ਪਾਤਸ਼ਾਹ ਜੀ ਦੇ ਸਮੇਂ ਉਹਨਾਂ ਦੀ ਦੇਹ ਦਾ ਤਿਆਗ ਹੋਇਆ। ਭਾਈ ਗੁਰਦਾਸ ਜੀ ਬਾਰੇ ਬਹੁਤ ਲੋਕ ਜਾਣਦੇ ਹਨ ਕਿ ਉਹ ਗੁਰੂਆਂ ਦਾ ਸਿੱਖ ਸੀ, ਪਰ ਭਾਈ ਗੁਰਦਾਸ ਜੀ ਦੀਆਂ 40 ਵਾਰਾਂ ਦੇ ਪਿੱਛੇ 41 ਵਾਰ ਪਰ ਭਾਈ ਗੁਰਦਾਸ ਜੀ ਦੀਆਂ 40 ਵਾਰਾਂ ਦੇ ਪਿੱਛੇ 41ਵੀਂ ਵਾਰ ਲਿਖਣ ਵਾਲੇ ਦਾ ਅੱਜ ਤੱਕ ਕੋਈ ਪਤਾ ਨਹੀਂ ਲੱਗ ਸਕਿਆ। ਅੱਜ ਤੱਕ ਕੋਈ ਵੀ ਪਤਾ ਨਹੀਂ ਲੱਗ ਸਕਿਆ ਕਿ ਉਹ ਕਿਸ ਗੁਰੂ ਦਾ ਸਿੱਖ ਸੀ ਤੇ ਉਸ ਦਾ ਜਨਮ ਕਿੱਥੇ ਤੇ ਕਦੋਂ ਹੋਇਆ। ਪਰ ਉਸ ਗੈਰ ਕਵੀ ਦੇ ਵੱਲੋਂ ਲਿਖੀ ਗਈ 41ਵੀਂ ਵਾਰ ਨੂੰ ਖੰਡੇ ਪੋਹਲ ਦੇ ਪ੍ਰਚਾਰ ਦਾ ਆਧਾਰ ਜ਼ਰੂਰ ਬਣਾ ਦਿੱਤਾ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਸਾਰੇ ਮਹਾਨ ਗੁਰੂਆਂ ਨੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਂ ਦਸਮ ਗ੍ਰੰਥ ਦੇ ਵਿੱਚ ਖੰਡੇ ਪੋਹਲ ਛਕਣ ਬਾਰੇ ਕਿਤੇ ਵੀ ਨਹੀਂ ਲਿਖਿਆ ਹੈ। ਫਿਰ ਵੀ ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮ ਨੂੰ ਛੱਡ ਕੇ ਕਿਸੇ ਗੈਰ ਕਵੀ ਦੇ ਵੱਲੋਂ ਲਿਖੀ ਗਈ ਖੰਡੇ ਪੋਹਲ ਦੀ ਤੁਕ ਨੂੰ ਸੱਚ ਮੰਨ ਕੇ, ਖੰਡੇ ਪੋਹਲ ਦੀ ਤੁਕ ਨੂੰ ਸੱਚ ਮੰਨ ਕੇ ਕਿਉਂ ਐਵੇਂ ਖੰਡੇ ਪੋਹਲ ਛਕੀ ਜਾ ਰਹੇ ਹਾਂ? ਕਿਉਂ ਐਵੇਂ ਖੰਡੇ ਪੋਹਲ ਛਕੀ ਜਾ ਰਹੇ ਹਾਂ? ਸਾਡੇ ਵਿਦਵਾਨਾਂ ਤੇ ਸੂਝਵਾਨ ਸੱਜਣਾਂ ਨੂੰ ਇਸ ਗੱਲ ਦੇ ਉੱਪਰ ਬਹੁਤ ਹੀ ਚੰਗੀ ਤਰ੍ਹਾਂ ਵਿਚਾਰ ਕਰਨ ਦੀ ਬੇਨਤੀ ਕੀਤੀ ਜਾਂਦੀ ਹੈ। ਦਸਵੇਂ ਪਾਤਸ਼ਾਹ ਜੀ ਨੇ ਆਪਣੇ ਸੇਵਕਾਂ ਨੂੰ ਖੰਡੇ ਪੋਹਲ ਛਕਾ ਕੇ ਸਿਪਾਹੀ ਵੀ ਬਣਾਇਆ ਸੀ, ਕਿਉਂਕਿ ਉਸ ਸਮੇਂ ਉਹਨਾਂ ਦਾ ਜੰਗਾਂ ਤੇ ਯੁੱਧਾਂ ਦਾ ਸਮਾਂ ਸੀ। ਉਹਨਾਂ ਨੇ ਆਪਣੇ ਸੇਵਕਾਂ ਨੂੰ ਸ਼ਸਤਰ ਦੇ ਕੇ ਜ਼ਾਲਮਾਂ ਦੇ ਨਾਲ, ਉਹਨਾਂ ਨੇ ਆਪਣੇ ਸੇਵਕਾਂ ਨੂੰ ਸ਼ਸਤਰ ਦੇ ਕੇ ਜ਼ਾਲਮਾਂ ਦੇ ਨਾਲ ਯੁੱਧ ਕਰਨੇ ਸਨ। ਪਰ ਅੱਜ ਕਿਸੇ ਗੈਰ ਕਵੀ ਦੇ ਵੱਲੋਂ ਖੰਡੇ ਪੋਹਲ ਬਾਰੇ ਲਿਖੀ ਤੁਕ ਨੂੰ ਅੰਮ੍ਰਿਤ ਕਹਿ ਕੇ ਸੰਗਤਾਂ ਦੇ ਵਿੱਚ ਇੱਕ ਦੁਬਿਧਾ ਪੈਦਾ ਕੀਤੀ ਜਾ ਰਹੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਅੱਗੇ ਬੇਨਤੀ ਹੈ ਕਿ ਆਪ ਜੀ ਨੇ ਇਹਨਾਂ ਸਾਰੀਆਂ ਗੱਲਾਂ ਦੇ ਉੱਪਰ ਚੰਗੀ ਤਰ੍ਹਾਂ ਧਿਆਨ ਦੇਣਾ ਹੈ ਅਤੇ ਆਪਣੇ ਮਹਾਨ ਗੁਰੂਆਂ ਦੇ ਹੁਕਮ ਅਨੁਸਾਰ ਹੀ ਚੱਲ ਕੇ ਅਤੇ ਆਪਣੇ ਮਹਾਨ ਗੁਰੂਆਂ ਦੇ ਹੁਕਮ ਅਨੁਸਾਰ ਹੀ ਚੱਲ ਕੇ ਆਪਣਾ ਜੀਵਨ ਸਫਲ ਕਰਨਾ ਹੈ। ਐਵੇਂ ਕਿਸੇ ਗੈਰ ਕਵੀਆਂ ਵੱਲੋਂ ਲਿਖੀਆਂ ਗਈਆਂ, ਐਵੇਂ ਕਿਸੇ ਗੈਰ ਕਵੀਆਂ ਵੱਲੋਂ ਲਿਖੀਆਂ ਗਈਆਂ ਤੁਕਾਂ ਦੇ ਪਿੱਛੇ ਲੱਗ ਕੇ ਆਪਣਾ ਜੀਵਨ ਬਰਬਾਦ ਨਹੀਂ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।